ਲਓ ਜੀ ਬਾਈਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨੀਲੀ ਕਬੂਤਰੀ ਕੱਲ੍ਹ ਬਾਗੀ ਤੀ ਕਿ ਉਹ ਬੈਠੀ ਆ ਹੁਣ ਤਾਂਸਲੇ ਲਵੇ, ਉਹ ਜਾਂਦੀ ਆ ਅੰਦਰ ਨੂੰ ਖੁੱਡੇ ਦੇ। ਇਹ ਆ ਗਈ, ਇੱਥੇ ਆ ਗਈ ਦੀ, ਆਪਾਂ ਨੂੰ ਲੈ ਆਂਦੀ ਦੀ ਫੜ ਕੇ। ਹੁਣ ਮੀਂਹ ਪੈ ਰਿਹਾ ਹੈਗਾ, ਉਹ ਧੁੱਪ ਨਿਕਲੀ ਹੋਈ ਆ। ਦੇਖੋ ਮੀਂਹ ਆ ਗਿਆ, ਕਣੀਆਂ ਪੈਣ ਲੱਗੀਆਂ ਹੋਈਆਂ ਨੇ, ਜਾਨਵਰ ਵੀ ਆਪਣੇ ਆ ਆ ਗਏ। ਆ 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 ਆ। ਉਹ ਦੇਖੋ ਸਾਰੇ ਜਾਨਵਰ ਉਹ ਜਾ ਪਹੁੰਚੇ ਉਧਰ। ਆਹ ਦੇਖੋ ਤਾਂਸਲੇ 'ਚ ਕਣੀਆਂ ਪੈਂਦੀਆਂ ਦੀਂਦੀਆਂ ਨੇ। ਮੀਂਹ ਪੈ ਰਿਹਾ ਵਧੀਆ, ਧੁੱਪ ਨਿਕਲੀ ਹੋਈ ਆ। ਸਮਝੋਂ ਬਾਹਰ ਆ ਵੀ ਰੱਬ ਕਰਦਾ ਕੀ ਆ। ਨਾ ਤਾਂ ਪਤੰਦਰ ਚੰਗੀ ਤਰ੍ਹਾਂ ਪਾਉਂਦਾ ਹੀ ਆ, ਨਾ ਛੱਡਦਾ ਹੀ ਆ। ਆਓ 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 ਆਓ। ਮੇਰਾ ਭਰਾ ਬਣ ਕੇ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਤੁਹਾਡੇ ਤੱਕ ਆਪਣੀ ਨਵੀਂ ਵੀਡੀਓ ਪਹੁੰਚ ਸਕੇ। ਸਬਸਕ੍ਰਾਈਬ ਜ਼ਰੂਰ ਕਰਾਵੋ, ਤੁਹਾਡੇ ਸਿਰ 'ਤੇ ਆ ਭਰਾਵੋ ਸਾਰਾ ਕੁਛ। ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਬਾਈ ਬਣ ਕੇ। ਤੁਹਾਡੀ ਕਾਮਯਾਬੀ ਤਾਂ ਮੇਰੀ ਕਾਮਯਾਬੀ ਆ। ਆਹ ਦੇਖੋ ਜਾਨਵਰ ਆਪਣੇ ਆ ਆ ਗਏ। ਊਂ ਐਂ ਵੀ ਹੁਣ ਆਪਾਂ ਨੇ ਕਬੂਤਰੀ ਨੂੰ ਇੱਕ ਨਹੀਂ ਛੱਡਤਾ, ਇਹਦੇ ਬੱਚੇ ਕੱਢੇ ਹੋਏ ਤੇ ਛੋਟੇ ਛੋਟੇ, ਮਹਾਂ ਵੀ ਕੱਟ ਨਹੀਂ ਕਰਨੀ। ਇੱਕ ਨੇ ਹੌਲੀ ਹੌਲੀ ਜਿੱਦੇ ਹੁਣ ਇਹ ਆਪ ਉੱਡੂਗੀ ਉੱਦੇ ਦੇਖਾਂਗੇ ਇਹਨੂੰ। ਚੱਲ ਪੁੱਤ ਉੱਧਰ ਆ ਜਾਂਦੀ ਆ ਮਗਰ। ਇਹ ਬਾਗੀ ਦੀ ਕੱਲ੍ਹ ਜਾਣੀ ਫਿਰ ਲੈ ਕੇ ਆਂਦੀ। ਆਹ ਦੇਖੋ ਕਣੀਆਂ ਪੈ ਰਹੀਆਂ ਨੇ ਜੀ। ਗੋਲਾ ਬੱਚਾ ਆਪਣਾ ਰੰਗ ਬਦਲ ਗਿਆ, ਪਹਿਲਾਂ ਗੋਲਾ ਤੀ ਸਾਰਾ, ਹੁਣ ਇਹਦਾ ਮੱਥਾ ਸਿਰ ਚਿੱਟਾ ਹੋ ਗਿਆ, ਉੱਪਰੋਂ ਵੀ ਚਿੱਟਾ ਹੋ ਗਿਆ। ਇਹ ਆਪਦੇ ਬਾਪ ਵਰਗੀ ਹੋ ਜਾਣਾ। ਆਹ ਫਿਰਦਾ ਇਹਦਾ ਬਾਪ, ਆਹ ਫਿਰਦਾ ਇਹ ਆਪ ਢੇਰੀ ਦੇ ਉੱਤੇ ਤੂੜੀ ਦੀ। ਤੇ ਕਣੀਆਂ ਦੇਖੋ ਕਿੰਨੀਆਂ ਪੈ ਰਹੀਆਂ ਨੇ। ਓ ਓ ਓ ਓ ਓ ਓ ਆ ਗਈ ਜੀ ਨੀਲੀ। ਇਹਦਾ ਮੈਨੂੰ ਬਹੁਤ ਫਿਕਰ ਪੈ ਗਿਆ ਸੀਗਾ, ਮਹਾਂ ਵੀ ਬੱਚਿਆਂ ਦਾ ਔਖਾ ਹੋ ਜੂ, ਕਿਤੇ ਬੱਚੇ ਖਰਾਬ ਹੀ ਨਾ ਹੋ ਜਾਣ। ਗੱਡੇ ਕਢਾਏ ਪਹਿਲਾਂ ਇਹਦੇ। ਆਹ ਕਬੂਤਰ ਇਹ ਭੱਜ ਗਿਆ ਸੀਗਾ ਇਹ ਵਾਲਾ, ਇਹ ਬਹੁਤ ਔਖਾ ਚਾਰ ਦਿਨਾਂ ਬਾਅਦ ਆਇਆ ਸੀ। ਉਦੋਂ ਇਹਦਾ ਬੱਚਾ ਇੱਕ ਖਰਾਬ ਹੋ ਗਿਆ। ਆਂਡਾ ਮੈਂ ਕਿਸੇ ਮੁੰਡੇ ਨੂੰ ਦੇਤਾ ਸੀ, ਉਹਨੇ ਕਬੂਤਰ ਥੱਲੇ ਧਰ ਲਿਆ ਸੀ, ਬੱਚਾ ਨਿਕਲਿਆ ਉਹਦਾ ਗੋਲੇ ਰੰਗੇ ਹੀ। ਇਹੋ ਜਿਹੀ ਗੋਲੇ ਰੰਗੇ ਬੱਚੇ ਪਾਉਂਦੀ ਆ। ਹੁਣ ਦੋ ਬੱਚੇ ਕੱਢੇ ਨੇ ਇਹਨੇ, ਅਜੇ ਤੱਕ ਤਾਂ ਬੱਚੇ ਜਾਣੀ ਆ ਕੁਝ ਨੇ ਕਿ ਚਿ ਇਹੋ ਜਿਹੇ ਹੁੰਦੇ ਨੇ। ਲੱਤਾਂ ਕਾਲੀਆਂ ਨੇ ਉਹਨਾਂ ਦੀਆਂ। ਕੱਲ੍ਹ ਆਪਾਂ ਖੁੱਡੇ ਵੀ ਐਨ ਸੈੱਟ ਕਰਤੇ। ਆ ਇੱਕ ਅੱਧੇ ਦਿਨ ਚ ਦੇਖਦੇ ਹਾਂ ਕਬੂਤਰਾਂ ਦੇ ਰੰਗ ਲਾਉਣਾ ਸਾਰਿਆਂ ਦੇ ਦੁਬਾਰਾ। ਪਹਿਲਾਂ ਵਾਲਾ ਰੰਗ ਜਿਹਾ ਇਹਨਾਂ ਦਾ ਉੜ ਗਿਆ, ਕਿਉਂਕਿ ਖੰਭ ਜਿਹੇ ਉਹ ਝੜ ਗਏ ਤੇ ਇਹਨਾਂ ਦੇ ਝਾੜਾਂ 'ਚ ਪਾਏ ਹੋਏ ਨੇ। ਆਹ ਚੱਲਿਆ ਦੇਖੋ ਦੁਬਾਰਾ। ਹੁਣ ਇਹਨਾਂ ਦੇ ਰੰਗ ਹਰਾ ਤੇ ਲਾਲ, ਨੀਲਾ, ਇਹ ਤਿੰਨ ਰੰਗ ਹੀ ਲਾਵਾਂਗੇ। ਆ ਆ ਆ ਆ ਆ ਆ ਆ ਆ ਦੇਖੋ ਜੀ, ਲੱਠੇ ਕਬੂਤਰ ਵਾਲਾ, ਆ ਕਬੂਤਰੀ ਵਾਲਾ ਕਬੂਤਰ ਨੀਲੀ ਤੇ ਗੁੜਕ ਰਿਹਾ। ਹਾਂ ਵੇ, ਹੁਣ ਅੰਦਰ ਨਹੀਂ ਵੜਨ ਦੇ ਰਿਹਾ ਖੁੱਡੇ 'ਚ। ਫੇਰ ਕੱਢਤੀ ਬਾਹਰੇ ਪਤੰਦਰ ਨੇ। ਇਹਦੀ ਵੀ ਕੰਨੀ ਜੀ ਟੁੱਟ ਗਈ ਵਿਚਾਰੇ ਦੀ ਕੱਲ੍ਹ। ਆ ਗਈ ਆਪਣੀ ਲਾਡੋ। ਹਾਂ ਲਓ ਜੀ, ਇਹਨੇ ਵੀ ਆਵਾਜ਼ ਦੇਤੀ ਵੀ ਹਾਂ ਖੜੀਆਂ ਮੈਂ। ਆ ਆ ਆ ਆ ਇਹ ਰੱਬ ਯਾਰ ਕੀ ਕਰੀ ਜਾਂਦਾ, ਮੀਂਹ ਜਾਂ ਨਾ ਹਟਦਾ ਗਾ ਨਾ ਪਾਉਂਦੀ ਆ ਵੀ ਚੱਜ ਨਾਲ ਜਾਂ ਤਾਂ ਸਿੱਟੇ ਦੇ। ਜਾਨਵਰ ਕਦੇ ਅੰਦਰ ਹੋ ਜਾਂਦੇ ਨੇ, ਕਦੇ ਬਾਹਰ ਹੋ ਜਾਂਦੇ ਨੇ। ਹੁਣ ਉਹ ਉੱਪਰਲੇ ਜਾਨਵਰ ਜਿੰਨਾ ਚਿਰ ਇਹਨਾਂ ਨੂੰ ਛੱਡਦੇ ਨਹੀਂ ਹੈਗੇ, ਉਹਨਾਂ ਟਾਈਮ ਉਹ ਆਉਂਦੇ ਨਹੀਂ। ਜੇ ਹੁਣ ਇਹ ਬਾਹਰੇ ਆ ਜਾਣਾ, ਆ ਗਏ ਦੇਖੋ। ਆ ਆ ਆ ਆ ਆ ਆ ਹੁਣ ਹਟ ਗਈ, ਬਰੀਕ ਬਰੀਕ ਕਣੀ ਜੀ ਰਹਿ ਗਈ। ਅੱਜ ਮੈਂ ਦੁਪਹਿਰੇ ਛੱਡਤੇ ਤੇ ਇਹ ਇੱਕ ਡੇਢ ਕੁ ਵਜੇ, ਮੈਂ ਕਿਹਾ ਚੱਲ ਉੱਡ ਲੈਣਗੇ, ਕਿਉਂ ਬੱਦਲਬਾਈ ਦੇ ਚਾਂਸ ਜੇ ਦੀਂਦੇ ਤੇ ਵੀ ਮੀਂਹ ਆਊਗਾ। ਐ ਨਹੀਂ ਤੇ ਪਤਾ ਵੀ ਧੁੱਪ ਦੇ ਵਿੱਚ ਹੀ ਮੀਂਹ ਪਾਊ ਪਤੰਦਰ। ਆ ਆ ਗਏ ਜੀ ਦੇਖੋ। ਆ ਆ ਆ ਆ ਆ ਆ ਡੇਕਾਂ ਦਾ ਬਹੁਤ ਪੰਗਾ ਪੈਂਦਾ ਆਪਾਂ ਨੂੰ। ਨੀਲਾ ਕਬੂਤਰ ਉਹ ਚੱਲਿਆ। ਇਹ ਹਰੇ ਹਰੇ ਕੱਖ ਖਾ ਕੇ ਬਹੁਤ ਰਾਜੀ ਆ ਕਬੂਤਰ। ਆਹ ਦੇਖੋ ਹੁਣ ਕੱਖ ਖਾ ਰਿਹਾ ਹੈਗਾ। ਕਬੂਤਰੀ ਦਾਣਿਆਂ ਤੇ ਲੱਗੀ ਹੋਈ ਆ। ਉਹ ਗੋਲਾ ਬੱਚਾ ਅੰਦਰ ਦਾਣਿਆਂ ਤੇ ਲੱਗਿਆ ਹੋਇਆ। ਆਪਾਂ ਨੇ ਖੁੱਡਿਆਂ ਦਾ ਵਿੱਚੋਂ ਨਕਸ਼ਾ ਬਦਲਤਾ ਤੀ, ਉਹਦੇ ਕਾਰਨ ਕਬੂਤਰੀ ਨੇ ਹਜੇ ਬਚੇ ਹੁਣ ਜਾਣੀ ਸਾਂਭੇ ਨੇਗੇ। ਪਹਿਲਾਂ ਮੈਨੂੰ ਐਂ ਹੋ ਗਿਆ ਸੀ ਮੈਂ ਕਿਹਾ ਵੀ ਬੱਚੇ ਸਾਂਭਣੇ ਨਹੀਂ, ਕਿਉਂਕਿ ਖੁੱਡਿਆਂ ਦਾ ਨਕਸ਼ਾ ਬਦਲ ਗਿਆ। ਇੱਕ ਇਹ ਵਿਚਾਰੀ ਰਾਤ ਬਾਹਰੇ ਕੱਟ ਆਈ। ਇਹ ਬਾਹਰੇ ਰਾਤ ਕੱਟਣ ਕਰਕੇ ਓਪਰਾ ਓਪਰਾ ਜਿਹਾ ਲੱਗੇ ਇਹਨੂੰ ਆ ਕੇ। ਆਈ ਹੈਗੀ ਗੋਲੇ ਬੱਚੇ ਦੀ। ਇਹ ਗੋਲੇ ਬੱਚੇ ਨੂੰ ਮੈਂ ਜਾਲ 'ਚ ਪਾ ਕੇ ਲੈ ਗਿਆ ਸੀ, ਉਹ ਜਿਹੜਾ ਖੁੱਡੇ 'ਤੇ ਪਿਆ। ਜਾਲ 'ਚ ਪਾ ਕੇ ਲਿਜਾ ਕੇ ਜਦ ਉੱਥੇ ਮਾੜਾ ਜਿਹਾ ਭੜਕਾਈ ਦਿੱਤੀ ਇਹਦੀ, ਨਾਲ ਦੀ ਨਾਲ ਜਾਲ 'ਤੇ ਆ ਬੈਠੀ। ਮੈਨੂੰ ਐਂ ਦੀ ਮਹਾਂ ਵੀ ਆਉਣਾ ਨਹੀਂ ਹੈਗਾ। ਇਸੇ ਦੀ ਗੋਲਾ ਬੱਚਾ ਆਪਦਾ ਹੀ ਆ, ਇਹ ਗੋਲੇ ਬੱਚੇ ਦੀ ਆ ਗਈ। ਹਾ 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 ਹਾ।
ਆ ਆ ਆ ਆ ਆ। ਲਓ ਜੀ, ਇੱਕ ਤਾਂ ਪਹੁੰਚ ਗਿਆ ਛਤਰੀ ਤੇ, ਲੱਠੀ ਦਾ ਬੱਚਾ ਜਿਹਦੀ ਪੂੰਛ ਨਿਕਲੀ ਹੈ, ਝਾੜਾਂ 'ਚ ਪਿਆ ਹੋਇਆ। ਬਾਕੀ ਆਹ ਦੇਖੋ, ਇਹਨਾਂ ਦਾ ਲੱਗ ਗਿਆ ਜੋੜਾ ਹੁਣ ਲੱਠੀ ਦਾ। ਇਹਦਾ ਬੱਚਾ ਇੱਕ ਛਤਰੀ ਤੇ ਆ ਗਿਆ। ਇਹੀ ਕਬੂਤਰ ਹੈ, ਇਹੀ ਕਬੂਤਰੀ ਦਾ ਬੱਚਾ ਉਹ ਜਿਹਦਾ ਮੌਜੇ ਨਾਲ ਜੋੜਾ ਗਾ, ਉਹ ਵੀ ਆਉਣ ਦੀ ਤਿਆਰੀ 'ਚ ਆ। ਹੁਣ ਉਹ ਨੀਲਾ ਕਬੂ ਜਿਹੜਾ ਗੋਲਾ ਬੱਚਾ ਆਪਣਾ ਅੰਦਰ ਖੁੱਡੇ 'ਚ ਬੈਠਾ, ਇਹ ਮੈਨੂੰ ਐ ਸ਼ੱਕ ਪੈਂਦਾ ਵੀ ਕਬੂਤਰੀ ਬਣ ਗਈ। ਆਹ ਆ ਗਿਆ ਜੀ ਇਹ ਲੱਠੀ ਦਾ ਬੱਚਾ। ਆਹ ਆ ਗਈ ਲੱਠੀ ਮੌਜੇ ਵਾਲੀ ਘੁੱਗੀ। ਆ ਆ ਆ ਆ ਆ ਆ ਆ। ਲਓ ਜੀ, ਗੋਲੇ ਬੱਚੇ ਦੇ ਦੇਖੋ, ਇਹਦੇ ਤੇ ਤੇਵਰ ਪੂਰੇ ਬਦਲ ਗਏ। ਹੁਣ ਇਹਨੂੰ ਐ ਮਾੜਾ ਉੱਡ ਜਾ। ਮੈਂ ਦੋ ਦਿਨ ਹੋ ਗਏ ਤੇ ਉਡਾਉਂਦੇ ਰਹੇ ਤੇ ਅੱਜ ਇਹ ਤਾਂ ਨਹੀਂ ਛੱਡਿਆ ਵੀ ਚੱਲ ਫੇਰ ਉਡਾਵਾਂਗੇ। ਅੱਜ ਤਾਂ ਵੀ ਪੂਰਾ ਖੁਸ਼ ਹੈਗਾ ਬਾਈ। ਉਹ ਧੰਨਵਾਦ ਤੁਹਾਡਾ। ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸਬਸਕ੍ਰਾਈਬ ਜ਼ਰੂਰ ਕਰਾਓ ਆਪਣੇ ਯਾਰਾਂ ਮਿੱਤਰਾਂ ਨੂੰ। ਹੁਣ ਆਪਾਂ ਵੀਡੀਓ ਰੋਜ਼ ਲੰਬੀ ਤੋਂ ਲੰਬੀ ਬਣਾਇਆ ਕਰਾਂਗੇ, ਇੱਕ ਦੋ ਦਿਨ ਛੱਡ ਕੇ ਵੀ ਬਣਾਇਆ ਕਰਾਂਗੇ। ਧੰਨਵਾਦ ਬਾਈ ਜੀ। ਅੱਜ ਅੱਠ ਮਿੰਟਾਂ ਦੀ ਹੋ ਚੱਲੀ ਵੀਡੀਓ, ਲੰਬੀ ਜ਼ਿਆਦਾ ਹੋ ਜੂਗੀ ਫਿਰ। ਓਕੇ ਜੀ।